ਹਾਂਜੀ ਦੋਸਤੋ, ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਆ, ਇਹ ਸਿਸਵਾਂ ਨਦੀ ਦੀ ਵੀਡੀਓ ਆ, ਜਿਹੜੀ ਰੋਪੜ ਦੇ ਕੋਲ ਪਿੰਡ ਭੈਣੀ ਤੇ ਹੋ ਕੇ ਲੰਘਦੀ ਆ। ਅੱਗੇ ਜਾ ਕੇ ਸੁਰਤਾਪੁਰ ਪਿੰਡ ਪੈ ਜਾਂਦਾ ਜੀ, ਚੌਂਤਾ ਪੈ ਜਾਂਦਾ। ਪਿਛਲੇ ਸਾਲ ਇਹੀ ਨਦੀ ਆ ਜਿਹੜੀ ਅ, ਭਾਰੀ ਬਾਰਿਸ਼ ਦੇ ਕਾਰਨ, ਹੜ੍ਹਾਂ ਦੇ ਕਾਰਨ ਇਹ ਚੌਂਤੇ ਦੇ ਕੋਲ ਤੇ ਟੁੱਟੀ ਤੀ, ਸੁਰਤਾਪੁਰ ਟੋਂਟਾ, ਜਿਹਦੇ ਵਿੱਚ ਪਿੰਡ ਫੂਲ ਦਾ ਵੀ ਬਹੁਤ ਸਾਰਾ ਨੁਕਸਾਨ ਹੋਇਆ ਤਾ ਤੇ ਚੌਂਤਾ ਨੁਕਸਾਨ ਤੋਂ ਬਚ ਗਿਆ ਸੀ, ਲੇਕਿਨ ਉੱਥੇ ਫਸਲਾਂ ਦਾ ਬਹੁਤ ਨੁਕਸਾਨ ਹੋ ਗਿਆ ਸੀ।
ਚੌਂਤਾ ਸੁਰਤਾਪੁਰ ਚਲੇ ਜਾਂਦੀ ਗਾ।
ਕੁਝ ਦਿਨਾਂ ਖਾਤਰ ਜਿਹੜੀ ਉੱਥੇ ਆਵਾਜਾਈ ਵੀ ਬੰਦ ਹੋ ਗਈ ਤੀ ਤੇ ਰੇਤਾ ਹੀ ਰੇਤਾ ਜਮ੍ਹਾਂ ਹੋ ਗਿਆ ਤਾ, ਬਹੁਤ ਨੁਕਸਾਨ ਹੋਇਆ ਤਾ। ਇਹ ਕਾਰਨ ਇਹਦਾ ਇਹੀ ਦੱਸਿਆ ਜਾ ਰਿਹਾ ਸੀ ਕਿ ਨਦੀ ਦੀ ਉਸ ਤੋਂ ਪਹਿਲਾਂ ਸਫਾਈ ਨਹੀਂ ਹੋਈ ਸੀ। ਅਗਰ ਸਫਾਈ ਹੋਈ ਹੁੰਦੀ ਤਾਂ ਸ਼ਾਇਦ ਇਹ ਨਾ ਟੁੱਟਦੀ। ਹਜੇ ਤਾਂ ਇਹ ਪਹਿਲੀਆਂ ਹੀ ਬਾਰਿਸ਼ਾਂ ਸ਼ੁਰੂ ਹੋਈਆਂ ਜਿਹੜੀਆਂ ਤੁਸੀਂ ਦੇਖ ਰਹੇ ਆ, ਹਜੇ ਬਾਰਿਸ਼ਾਂ ਦਾ ਅਹ, ਸਮਝ ਲਓ ਸਟਾਰਟਿੰਗ ਆ। ਤੇ ਆ ਦੇਖ ਲਓ ਤੁਸੀਂ ਨਦੀ ਇਹ ਕਿਸ ਹਿਸਾਬ ਨਾਲ ਚੱਲ ਰਹੀ ਆ। ਅਗਰ ਇਹ ਨਦੀ ਦੀ ਸਫਾਈ ਨਾ ਹੋਈ ਤਾਂ ਹੁਣ ਵੀ ਆਸਾਰ ਆ ਜਿਹੜੇ ਵਿਗੜ ਸਕਦੇ ਆ, ਇਹ ਕੋਈ ਹਾਦਸਾ ਹੋ ਸਕਦਾ, ਹੁਣ ਵੀ ਕੋਈ ਨਾ ਕੋਈ ਘਟਨਾ ਵਾਪਰ ਸਕਦੀ ਆ। ਸੋ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਨਦੀ ਦੀ ਸਫਾਈ ਬਹੁਤ ਜ਼ਰੂਰੀ ਆ, ਕਿ ਹੁਣ ਸ਼ਾਇਦ ਹੁਣ ਤਾਂ ਸ਼ਾਇਦ ਨਾ ਹੋਵੇ ਸਫਾਈ, ਲੇਕਿਨ ਇਹਦੀ ਸਫਾਈ ਹੋਣੀ ਬਹੁਤ ਜ਼ਰੂਰੀ ਆ। ਆ ਹੁਣ ਵੀ ਆ ਦੇਖ ਲਓ, ਆ ਤੁਸੀਂ ਵਿੱਚ ਇਹਦੇ ਪਿੱਛੇ ਤੋਂ ਬੂਟੀ ਹੜ ਕੇ ਆ ਰਹੀ ਆ। ਹੁਣ ਤੁਹਾਨੂੰ ਨਦੀ ਸਾਫ਼ ਦਿਖ ਰਹੀ ਆ, ਲੇਕਿਨ ਸਵੇਰੇ ਇਹਦੇ ਵਿੱਚ ਬਹੁਤ ਜ਼ਿਆਦਾ ਬੂਟੀ ਹੜ ਕੇ ਆਈ ਆ। ਤੇ ਪ੍ਰਸ਼ਾਸਨ ਤੱਕ ਇਹ ਵੀਡੀਓ ਪਹੁੰਚਦੀ ਜ਼ਰੂਰ ਕਰਿਓ। ਨਾ ਤਾਂ ਇਹ ਕਿਸੇ ਆਮ ਨਾਗਰਿਕ ਨੂੰ ਰੇਤਾ ਪੱਟਣ ਦਿੰਦੇ ਆ, ਜਿਹਦੇ ਨਾਲ ਅਗਰ ਰੇਤੇ ਦੀ ਅ, ਇਹਤੇ ਪਟਾਈ ਸ਼ੁਰੂ ਹੋ ਜਾਵੇ, ਚਾਹੇ ਪਰਚੀ ਉਹ ਲਾ ਦੇਵੇ, ਉਹਦੇ ਨਾਲ ਇੱਕ ਤਾਂ ਆਵਾਜਾਈ ਰਹੂਗੀ ਨਦੀ ਦੇ ਵਿੱਚ ਤੇ ਸਫਾਈ ਵੀ ਰਹੂਗੀ। ਆ ਤੁਸੀਂ ਦੇਖ ਸਕਦੇ ਆ, ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ ਮੈਂ। ਆਹ ਦੇਖੋ, ਆ ਜਿਹੜੇ ਵਿੱਚ ਆ ਝੂੰਡ ਲੱਗੇ ਹੋਏ ਆ, ਇਹੀ ਹੜ੍ਹ ਦਾ ਕਾਰਨ ਬਣਦੇ ਆ। ਜਦੋਂ ਪਿੱਛਿਓਂ ਬੂਟੀ ਹੜ ਕੇ ਆ ਜਾਂਦੀ ਆ ਜਾਂ ਫਿਰ ਉੱਪਰ ਜਦ ਮੀਂਹ ਪੈਂਦੇ ਆ, ਜਿਹੜੇ ਹੜ੍ਹ ਅ, ਪਾਣੀ ਦੇ ਵਿੱਚ ਜਿਹੜੇ ਦਰਖਤ ਹੜ ਕੇ ਆਉਂਦੇ ਆ, ਉਹੀ ਆ ਕੇ ਇੱਕ ਨੱਕੇ ਦਾ, ਇੱਕ ਬੰਨ੍ਹ ਦਾ ਰੂਪ ਧਾਰਨ ਕਰ ਲੈਂਦੇ ਆ, ਜਿਹਦੇ ਕਾਰਨ ਪਾਣੀ ਨੂੰ ਰੁਕਾਵਟ ਪੈਦਾ ਹੋ ਜਾਂਦੀ ਆ। ਤੇ ਜਦੋਂ ਪਾਣੀ ਦੀ ਰੁਕਾਵਟ ਬਣਦੀ ਆ ਤਾਂ ਉਹ ਪਾਣੀ ਬੰਨਾਂ ਦੇ ਨਾਲ ਲੱਗ ਜਾਂਦਾ ਏ, ਜਿਹਦੇ ਨਾਲ ਬੰਨ੍ਹ ਟੁੱਟਣ ਦੇ ਜਿਹੜੇ ਆਸਾਰ ਆ ਉਹ ਵੱਧ ਜਾਂਦੇ ਆ, ਜਿਹੜਾ ਹਾਦਸੇ ਦੇ ਆਸਾਰ ਆ ਉਹ ਵੱਧ ਜਾਂਦੇ ਆ। ਸੋ ਪਿਛਲੇ ਸਾਲਾਂ ਦੇ ਵਿੱਚ ਵੀ ਐਸੇ ਤਰ੍ਹਾਂ ਨੁਕਸਾਨ ਹੋਏ ਆ ਪਿੰਡਾਂ ਦੇ। ਸੋ ਪ੍ਰਸ਼ਾਸਨ ਨੂੰ ਹੁਣ ਤਾਂ ਜਾਗਣਾ ਚਾਹੀਦਾ, ਇਹਦੀ ਸਫਾਈ ਬਹੁਤ ਜ਼ਰੂਰੀ ਆ, ਕਿਉਂਕਿ ਇੱਕ ਤਾਂ ਹੁੰਦਾ ਏ ਕਿ ਕੋਈ ਹਾਦਸੇ ਦਾ ਅਸੀਂ ਇੰਤਜ਼ਾਰ ਕਰ ਰਹੇ ਆ, ਲੇਕਿਨ ਇਸ ਨਦੀ ਨੇ ਪਹਿਲਾਂ ਬਹੁਤ ਸਾਰੇ ਹਾਦਸੇ ਕਰ ਚੁੱਕੀ ਆ।
ਸਫਾਈ ਨਹੀਂ ਹੈ, ਸਫਾਈ ਹੋਈ ਨਹੀਂ।
ਇਹ ਨਦੀ ਬਹੁਤ ਲੋਕਾਂ ਦੇ ਨੁਕਸਾਨ ਕਰ ਚੁੱਕੀ ਆ। ਸੋ ਦੇਖੋ ਜੀ, ਸਫਾਈ ਹੋਣੀ ਇਹਦੀ ਬਹੁਤ ਜ਼ਰੂਰੀ ਆ।
ਉਹ ਤਾਂ ਉਹ ਤਾਂ ਉਹ ਤਾਂ ਨਹਿਰ ਮਾ ਗਿਰ ਗਈ, ਗਿਰ ਗਈ, ਨਹੀਂ ਤੇ ਪਿੰਡਾਂ ਨੂੰ ਟੁੱਟਦੀ ਹੋਏ ਬਰਬਾਦ ਕਰਦੀ, ਜੇ ਪਿੰਡਾਂ ਟੁੱਟ ਜਾਂਦੀ।
ਇੱਕ ਤਾਂ ਨਾ ਤਾਂ ਹੈ। ਹਾਂ ਜੀ ਹਾਂ, ਉਸ ਟਾਈਮ ਨਦੀ ਅ- ਅੱਛਾ ਅੰਕਲ ਜੀ, ਤੁਸੀਂ ਕਿਆ ਅ, ਤੁਹਾਡੀ ਕਿਆ ਮੰਗ ਆ ਪ੍ਰਸ਼ਾਸਨ ਤੋਂ ਕਿ ਇਹਦੀ ਸਫਾਈ ਟਾਈਮ ਸਿਰ ਹੋਣੀ ਚਾਹੀਦੀ ਨੇ ਸਫਾਈ
ਤਾਂ ਤਾਂ ਆਏਗਾ, ਸਫਾਈ ਹੋਣੀ, ਸਫਾਈ ਹੋਣੀ ਚਾਹੀਦੀ ਹੈ, ਸਫਾਈ ਹੋਣੀ ਚਾਹੀਦੀ ਹੈ।
ਭਾਈ ਸਫਾਈ ਹੋਣੀ ਚਾਹੀਦੀ ਯਾਰ, ਬਹੁਤ ਨੁਕਸਾਨ ਹੁੰਦਾ ਯਾਰ।
ਦੋ ਸਾਲ ਹੋ ਗਏ ਜਦ ਨਹਿਰ ਟੁੱਟੀ, ਜੱਟ ਕਰੀ ਸਫਾਈ, ਮੁੜ ਕੇ ਕਰੀ ਨਹੀਂ।
ਹਾਂਜੀ ਹਾਂਜੀ,
ਹੈਂ, ਆ ਉੱਥੇ ਬੰਨ ਟੁੱਟਣੇ ਵਾਲਾ ਉਹ ਬ- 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 ਕੋਈ ਦੇਖਦਾ ਹੀ ਨਹੀਂ ਹੈਗਾ।
ਅੱਛਾ ਜੀ,
ਫੇਰ ਉਹ ਜਿਹੜੇ ਹੁਣ ਲੱਗੇ ਹੋ ਨਰੰਗਾਂ ਵਾਲੇ, ਹੁਣ ਹੋਰ ਪਾਸੇ ਲਾਈ ਜਾਂਦੇ, ਸਫਾਈ ਕਰਦੇ ਨਹੀਂ ਹੈਗੇ।
ਹਾਂਜੀ, ਇਹਦੇ ਵਿੱਚ ਨਹੀਂ ਸਫਾਈ ਕਰਦੇ। ਅੱਛਾ, ਤੁਹਾਡੀ ਇੱਕ ਹੋਰ ਕਿਆ ਸੁਝਾਅ ਹੈ, ਤੁਹਾਡੇ ਇਹ ਕਿਆ ਰਾਏ ਆ ਕਿ ਜਿਹੜਾ ਇਹ ਨਦੀ ਦੇ ਵਿੱਚ ਤੇ ਆਮ ਲੋਕਾਂ ਨੂੰ ਰੇਤਾ ਨਹੀਂ ਚੱਕਣ ਦਿੱਤਾ ਜਾਂਦਾ, ਅਗਰ ਪਰਚੀ ਲਾ ਕੇ ਇਹਦੇ ਵਿੱਚੋਂ ਨੇਤੇ ਦੀ ਸਰਕਾਰ ਆਪਣੇ ਪੱਖੋਂ ਆਪਣੇ ਵੱਲ ਤੇ ਰੇਤੇ ਦੀ ਵਿਕਰੀ ਸ਼ੁਰੂ ਕਰ ਦੇਵੇ, ਉਹਦੇ ਨਾਲ ਫਾਇਦਾ ਹੋਊਗਾ ਕਿ ਨਦੀ ਡੂੰਘੀ ਹੋਊਗੀ, ਨਾਲੇ ਸਫਾਈ ਵੀ ਰਹੂਗੀ, ਹਨਾ?
ਹਾਂ, ਫਾਇਦਾ ਹੋਊਗਾ, ਫਾਇਦਾ। ਹਾਂ, ਸਫਾਈ ਉਹ, ਹਾਂ, ਉਹ ਤਾਂ ਰੇਹੜੀਆਂ ਅਗਲੇ ਚੱਕਦੇ, ਸਾਈਕਲਾਂ ਵਾਲੀ ਰੇਹੜੀ ਚੱਕਦੇ ਆ।
ਹਾਂਜੀ, ਉਹ ਵੀ ਉਹ ਵੀ ਵਿਚਾਰੇ ਔਖਾ ਹੀ ਚੱਕਦੇ ਆ ਜੀ, ਚੱਕਣ ਤਾਂ ਦਿੰਦੇ ਨਹੀਂ ਆ, ਵੈਸੇ ਤਾਂ ਬੰਦ ਆ ਇਹ।
ਹਾਂ ਹਾਂ, ਜਾਣੀ ਉਹਦੇ ਹੋਵੇ ਮਨਜ਼ੂਰੀ ਹੋਵੇ ਤਾਂ ਹੋਵੇ, ਹੋਣੀ ਚਾਹੀਦੀ ਆ।
ਮਨਜ਼ੂਰੀ ਹੋਣੀ ਚਾਹੀਦੀ ਆ ਨਾ ਜੀ। ਆ ਤੁਹਾਡੀ ਕਿਆ ਰਾਏ ਆ, ਹੋਣੀ ਚਾਹੀਦੀ ਆ?
ਹੁਣ ਰਹਿ ਗਿਆ ਬਾਈ, ਮੈਂ ਤ- ਤ- ਤਿੰਨ ਪ- ਪ- ਪਿੰਡਾਂ ਦੇ ਸਰਪੰਚਾਂ ਨੂੰ ਦਿਖਾ ਲਿਆ ਵੀ ਬਾਈ ਬੰਨ ਨੂੰ ਸੁਰਵਾਓ, ਬੰਨ ਨੂੰ ਸੁਰਵਾਓ, ਕੋਈ ਨਹੀਂ ਸੁਣਦਾ।
ਅੱਛਾ ਜੀ, ਕਿੱਥੇ ਗਾ ਉਰੇ ਟੁੱਟਣੇ ਵਾਲਾ
ਉਹ ਬੱਬੋ ਜਮਨ ਨਿੰਮੇ ਕੋਲ ਆ, ਉਹ ਨਿੰਮੇ ਕੋਲ।
ਦਿਖਾ ਸਕਦੇ ਆ ਤੁਸੀਂ?
ਹਾਂ, ਗੁੱਜਰ ਹੋਇਆ, ਗੁੱਜਰਾਂ ਨੇ ਬੰਨ ਵੱਢੇ ਪਏ ਆ।
ਅੱਛਾ ਜੀ।
ਬੰਨ ਪਰ ਰਸਤਾ ਰੋਕਿਆ ਹੋਇਆ ਉਹ
ਗੁੰਨਾ ਨੇ ਪਾ- ਗੁੱਜਰਾਂ ਨੇ ਬੰਨ ਵੱਢੇ ਪਏ ਆ।
ਅੱਛਾ, ਗੁੱਜਰ ਕਿੱਥੇ ਗੁੱਜਰ ਰਹਿੰਦੇ ਕਿੱਥੇ ਆ ਜਿਨ੍ਹਾਂ ਨੇ ਬੰਨ ਵੱਢੇ ਆ?
ਰਸਤਾ ਪਹਿਲਾਂ ਇੱਧਰ ਤਾਂ ਦੂਜੇ ਪਾਸੇ ਰੋਕਤਾ।
ਗੁੱਜਰ ਖੇੜੀ ਖੇੜੀ ਹੋ ਗਿਆ ਬੰਨ ਉਹਨਾਂ ਨੇ ਭੰਨਿਆ ਪਿਆ ਸਾਲਾ।
ਅੱਛਾ, ਖੇੜੀ ਦੇ ਗੁੱਜਰਾਂ ਨੇ ਤੋੜਿਆ ਬੰਨ। ਅੱਛਾ, ਉਹ ਕਿੱਦਾਂ ਭੰਨ ਦਿੰਦੇ ਆ ਜੀ?
ਅਬ ਡੰਗਰ ਦੋ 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 ਸੌ ਦਾ ਡੰਗਰ ਰੱਖਦਾ ਇੱਕ ਤੋਂ।
ਅੱਛਾ, ਡੰਗਰ ਲੰਘਦੇ ਆ ਜ਼ਿਆਦਾ, ਉਹ ਡੰਗਰ ਪੱਟ ਦਿੰਦੇ ਆ ਕਿ ਗੁੱਜਰ ਰਸਤਾ ਬਣਾਉਂਦੇ ਆ?
ਹਾਂ, ਪਾੜਦੇ ਨੇ ਆਹ ਡੰਗਰ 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 ਪੜਦੇ
ਇਹ ਗੁੱਜਰਾਂ ਨੇ ਖਰਾਬ ਕਰੇ ਬੇ ਗੁੱਜਰ, ਗੁੱਜਰਾਂ ਦੀ ਕੋਈ ਪਾਬੰਦੀ ਨਹੀਂ ਹੈਗੀ।
ਅੱਛਾ ਜੀ,
ਉਹ ਗੁੱਜਰੇ ਉਹਨਾਂ ਨੇ ਜਦ ਵੀ ਨਹਿਰ ਗੁੱਜਰਾਂ ਕੇ ਟੁੱਟੀ ਹੈ,
ਆ। ਤੁਹਾਨੂੰ ਦਿਖਾਵਾਂ ਦਿਖਾਵਾਂ, ਚੱਲ ਮੈਂ ਦਿਖਾਵਾਂ ਤੈਨੂੰ।
ਅੱਛਾ ਜੀ, ਹਾਂ ਦਿਖਾਓ ਦਿਖਾਓ ਜੀ।
ਗੁੱਜਰਾਂ ਨੇ ਤੋੜੀ ਵੇ।
ਤੇ ਆਹ ਦੇਖੋ ਦੋਸਤੋ, ਇਹ ਵੀਡੀਓ ਨੂੰ ਪ੍ਰਸ਼ਾਸਨ ਤੱਕ ਪਹੁੰਚਦੀ ਜ਼ਰੂਰ ਕਰਿਓ। ਇਸ ਨਦੀ ਦੀ ਸਫਾਈ ਟਾਈਮ ਸਿਰ ਹੋਣੀ ਬਹੁਤ ਜ਼ਰੂਰੀ ਆ, ਨਹੀਂ ਇਹ ਬਹੁਤ ਭਿਆਨਕ ਹਾਦਸੇ ਦਾ ਕਾਰਨ ਬਣ ਸਕਦੀ ਆ।
ਜਿਹੜਾ ਬੰਨ ਆਹ ਜਿਹੜੇ ਬੰਨ ਚੱਲਣੇ ਚਾਹੀਦੇ ਆ।
ਹਾਂ, ਇਹ ਬੰਨ ਚੱਲਣੇ ਚਾਹੀਦੇ, ਅਗਰ ਬੰਨ ਚੱਲਦੇ ਰਹਿਣਗੇ ਤਾਂ ਇਹਨਾਂ ਦੀ ਰਿਪੇਅਰ ਵੀ ਹੁੰਦੀ ਰਹੇ, ਹਨਾ ਜੀ।
ਹਾਂ, ਹੋਰ ਫਿਰ ਹੈਲੋ।
ਹਾਂ ਹਾਂ, ਚੱਲ ਦਿਖਾਵਾਂ।
ਤੋ ਆਜੋ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਜਿਹੜਾ ਬੰਨ ਟੁੱਟਣੇ ਵਾਲਾ ਏ। ਆਜੋ ਜੀ। ਆ ਦੇਖੋ ਦੋਸਤੋ, ਇਹ ਜਿਹੜੇ ਨਦੀ ਦੇ ਵਿੱਚ ਇੱਕ ਜੰਗਲ ਰੂਪੀ ਜਿਹੜਾ ਨਦੀ ਦਾ ਰੂਪ ਬਣ ਚੁੱਕਿਆ ਏ, ਤੇ ਆਹ ਬੰਨ ਆ, ਇਹ ਨਦੀ ਦਾ ਕਮਾਲਪੁਰ ਸਾਈਡ ਨੂੰ ਜਾ ਰਿਹਾ ਬੰਨ ਹੈ ਜੀ। ਆ ਇੱਧਰ ਆ ਸਾਹਮਣੇ ਆ ਜਿਹੜਾ ਭੈਣੀ ਚੌਂਤੇ ਦੇ ਪੁਲ ਤੇ ਠੇਕਾ ਏ, ਉਹ ਸਾਹਮਣੇ ਤੁਹਾਨੂੰ ਦਿਖ ਰਿਹਾ, ਉਹਦੇ ਵਿੱਚ ਨੂੰ ਅਸੀਂ ਲੰਘ ਕੇ ਆਏ ਆ। ਤੇ ਆਹ ਦੇਖੋ, ਆਹ ਵਿੱਚ ਦਰਖਤ ਆ, ਵਿੱਚ ਵੀ ਬਿਲਕੁਲ ਸਫਾਈ ਨਹੀਂ ਆ ਨਦੀ ਦੇ, ਜਦ ਕਿ ਬੰਨ ਦੇ ਨਾਲ ਨਾਲ ਵੀ ਇਹ ਸਫਾਈ ਹੋਣੀ ਚਾਹੀਦੀ ਆ। ਇਹ ਬਹੁਤ ਜ਼ਰੂਰੀ ਆ। ਇਹ ਨਹੀਂ ਆ ਕਿ ਇਹ ਕੋਈ ਇਹ ਪਹਿਲੀ ਵਾਰ ਹੋਣਾ ਹੈ, ਕਈ ਵਾਰ ਇਹ ਨਦੀ ਟੁੱਟ ਚੁੱਕੀ ਆ, ਫੇਰ ਵੀ ਪਤਾ ਨਹੀਂ ਕੀ ਗੱਲ ਆ, ਇਹਦੇ ਪਰ ਕਿਉਂ ਨਹੀਂ ਧਿਆਨ ਦਿੱਤਾ ਜਾਂਦਾ। ਸੋ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਜੀ ਕਿ ਇਸ ਨਦੀ ਤੇ ਧਿਆਨ ਦਿੱਤਾ ਜਾਵੇ, ਨਹੀਂ ਇਹ ਬਹੁਤ ਜ਼ਿਆਦਾ ਨੁਕਸਾਨ ਕਰ ਦਿੰਦੀ ਹੈ। ਕਈ ਵਾਰ ਇਸ ਨਦੀ ਨੇ ਨੁਕਸਾਨ ਕੀਤੇ ਆ, ਕਰ ਚੁੱਕੀ ਆ। ਤੇ ਆ ਇਹ ਆ ਦੇਖੋ ਜੀ, ਇਹ ਅੱਛਾ ਆਪਣਾ ਕਿਹੜਾ ਪਿੰਡ ਆ ਜੀ?
ਮਾਲਾ ਮੇਰਾ ਪਿੰਡ।
ਅੱਛਾ, ਇਹ ਮਾਲਾਂ ਦੇ ਆ ਜੀ ਸਾਡੇ ਅੰਕਲ ਜੀ, ਤੇ ਇਹ ਲੈ ਕੇ ਆਏ ਆ ਦਿਖਾਉਣ ਵਾਸਤੇ। ਤੇ ਆਹ ਦੇਖੋ ਜੀ, ਆ ਆ ਵੀ ਪੂਰਾ ਜੇ ਮੰਨ ਲਓ ਵੀ ਤੁਸੀਂ ਜੇ ਨਦੀ ਬੰਨ ਦੇ ਬਰਾਬਰ ਆ ਕੇ ਬਰਾਬਰ ਚੜ ਜਾਵੇ ਨਦੀ, ਜਿਸ ਤਰ੍ਹਾਂ ਨਦੀ ਦੀ ਸਫਾਈ ਨਹੀਂ ਹੈਗੀ, ਤਾਂ ਇੱਥੋਂ ਸੌ ਪਰਸੈਂਟ ਨਦੀ ਟੁੱਟੂਗੀ। ਆਹ ਦੇਖੋ ਜੀ, ਪਹਿਲਾਂ ਵੀ ਉਰੇ ਤੋਂ ਟੁੱਟੀ ਤੀ ਜੀ ਇੱਕ ਵਾਰ।
ਨਾ ਨਾ, ਇੱਥੇ ਤਾਂ ਕਦੇ ਨਹੀਂ ਟੁੱਟੀ ਐ, ਡੰਗਰਾਂ ਦਾ ਕਰਿਆ ਵਾ ਗੁੱਜਰਾਂ ਨੇ।
ਅੱਛਾ, ਇਹ ਗੰਜ ਡੰਗਰਾਂ ਨੇ, ਆਹ ਦੇਖੋ ਜੀ, ਉਹ ਬੰਨ ਨਾਲੋਂ ਘੱਟੋ ਘੱਟ ਪੰਜ ਫੁੱਟ ਨੀਵਾਂ ਇਹ ਲੈ ਗਏ ਆ। ਕਹਿੰਦੇ ਵੀ ਉਰੇ ਤੋਂ ਡੰਗਰ ਲੰਘਦੇ ਆ। ਆਹ ਦੇਖੋ ਜੀ, ਆ ਜਦੋਂ ਡੰਗਰ ਲੰਘਦੇ ਆ ਤਾਂ ਇਹ ਪੱਟ ਹੋ ਜਾਂਦਾ ਏ। ਆ ਜਦੋਂ ਮੀਂਹ ਪੈਂਦਾ ਏ, ਕਿਉਂਕਿ ਰੇਤਾ ਹੀ ਆ ਇਹ, ਜਦੋਂ ਮੀਂਹ ਪੈਂਦਾ ਏ ਤੇ ਹੋਰ ਖਰਨ ਲੱਗ ਜਾਂਦਾ ਏ।
ਹਾਂ,
ਆਹ ਦੇਖੋ ਜੀ, ਇੱਧਰ ਵੀ ਤੁਸੀਂ ਦੇਖ ਸਕਦੇ ਆ, ਇਹ ਤੁਸੀਂ ਮੌਕੇ ਦੇ ਤਾਜ਼ਾ ਹਾਲਾਤ ਦੇਖ ਰਹੇ ਆ ਦੋਸਤੋ। ਆਹ ਦੇਖੋ ਜੀ, ਤੇ ਹੁਣ ਮੈਂ ਤੁਹਾਨੂੰ ਵਿੱਚ ਜਾ ਕੇ ਵੀ ਦਿਖਾ ਦਿੰਦਾ ਕਿ ਇਹ ਬੰਨ ਨਾਲੋਂ ਕਿੰਨਾ ਨੀਵਾਂ ਹੋ ਚੁੱਕਿਆ ਏ। ਆਹ ਦੇਖੋ ਜੀ, ਇਹ ਆਹ ਦੇਖੋ ਇੱਧਰ ਆਹ ਬੰਨ ਆ ਰਿਹਾ ਜੀ, ਆਹ ਬੰਨ ਆ ਜਿਹੜਾ ਨਦੀ ਦਾ ਅਸਲੀ ਬੰਨ ਆ ਜਿਹੜਾ ਬਣਾਇਆ ਹੋਇਆ। ਤੇ ਆਹ ਦੇਖੋ ਜੀ, ਉਰੇ ਤੇ ਇਹ ਕਹਿੰਦੇ ਆ ਵੀ ਮੈਸਾਂ ਲੰਘ ਲੰਘ ਕੇ ਉਹਨਾਂ ਉਹਨੇ ਕਿੰਨਾ ਨੀਵਾਂ ਕਰਤਾ, ਇਹ ਬੰਨ ਨਾਲੋਂ ਚਾਰ ਪੰਜ ਫੁੱਟ ਨੀਵਾਂ ਹੋ ਚੁੱਕਿਆ ਏ। ਤੇ ਆਹ ਇੱਧਰੋਂ ਰਸਤਾ ਬਣਾਇਆ ਹੋਇਆ ਨਦੀ ਦੇ ਵਿੱਚ ਨੂੰ ਜਾਣ ਨੂੰ, ਆਹ ਦੇਖੋ ਜੀ। ਤੇ ਆਹ ਦੇਖੋ, ਤੇ ਇੱਧਰ ਨਦੀ ਦੇ ਤਾਜ਼ਾ ਹਾਲਾਤ ਦੇਖ ਲਓ, ਬਿਲਕੁਲ ਵੀ ਨਦੀ ਦੇ ਵਿੱਚ ਸਫਾਈ ਨਹੀਂ ਹੈਗੀ। ਮੈਂ ਫੇਰ ਦੁਬਾਰ ਤੋਂ ਬਾਈ ਜੀ ਇਹੀ ਬੇਨਤੀ ਕਰਦਾ ਕਿ ਅਗਰ ਇਸ ਨਦੀ ਦੇ ਵਿੱਚੋਂ ਰੇਤੇ ਦੀ ਖੁੱਲ੍ਹ ਦੇ ਦਿੱਤੀ ਜਾਵੇ, ਪਰਚੀ ਲਾ ਦਿੱਤੀ ਜਾਵੇ, ਕੋਈ ਰੈਲਟੀ ਲਾ ਦਿੱਤੀ ਜਾਵੇ, ਰੇਤਾ ਸਰਕਾਰ ਆਪ ਆਪਣੇ ਵਰਕਰਾਂ ਰਾਹੀਂ, ਆਪਣੇ ਪ੍ਰਸ਼ਾਸਨ ਰਾਹੀਂ, ਆਪਣੇ ਮਹਿਕਮੇ ਰਾਹੀਂ ਇਸ ਰੇਤੇ ਨੂੰ ਵੇਚਿਆ ਜਾਵੇ। ਇੱਕ ਤਾਂ ਨਦੀ ਦੀ ਸਫਾਈ ਰਹੂਗੀ, ਨਾਲੇ ਨਦੀ ਡੂੰਘੀ ਰਹੂਗੀ, ਤਾਂ ਜੋ ਇਹ ਜਦੋਂ ਬਰਸਾਤਾਂ ਆਉਂਦੀਆਂ ਏ ਇਸ ਨਦੀ ਦਾ ਕਿਸੇ ਨੂੰ ਕੋਈ ਖਤਰਾ ਨਾ ਬਣ ਸਕੇ, ਇਹ ਨਦੀ ਕਿਸੇ ਵਾਸਤੇ ਵੀ ਖਤਰਾ ਨਾ ਬਣ ਸਕੇ। ਤੇ ਆਹ ਦੇਖ ਲਓ ਹੁਣ ਤੁਸੀਂ, ਆਹ ਵੀ ਆਹ ਦੇਖ ਲਓ ਖੱਡਾ, ਆਹ ਦੇਖ ਲਓ। ਅਗਰ ਮੀਂਹ ਤੇਜ਼ ਪੈ ਜਾਵੇ, ਅਗਰ ਦੋ ਦਿਨ ਮੀਂਹ ਲਗਾਤਾਰ ਪੈਂਦਾ ਰਹੇ, ਆਹੀ ਖਾਰ ਬਣ ਜਾਣੀ ਆ ਦੋਸਤੋ। ਆ ਜਿਹੜੀ ਤੁਸੀਂ ਦੇਖ ਰਹੇ ਆ, ਹੌਲੀ ਹੌਲੀ ਖਰ ਕੇ ਇਹ ਬੰਨ ਉਰੇ ਤੋਂ ਬਿਲਕੁਲ ਖਤਮ ਹੋ ਜਾਣਾ, ਐਨੇ ਨਦੀ ਦੇ ਲੈਵਲ ਦੇ ਵਿੱਚੇ ਆ ਜਾਣਾ। ਤੇ ਰੱਬ ਨਾ ਕਰੇ ਅਗਰ ਪਹਾੜਾਂ ਦੇ ਵਿੱਚ ਕੋਈ ਬੱਦਲ ਫਟ ਗਿਆ, ਕੋਈ ਮੀਂਹ ਪੈ ਗਿਆ, ਇਹੀ ਰਸਤਾ ਇਹ ਨਦੀ ਦਾ, ਦੋ ਨਦੀਆਂ, ਇੱਕ ਇੱਧਰ ਆ, ਇੱਕ ਨਦੀ ਚੌਂਤੇ ਵਾਲੀ ਨਦੀ ਆ, ਤਾਂ ਪਾਣੀ ਸਾਰਾ ਇਹਦੇ ਵਿੱਚ ਆਉਣਾ। ਜਦੋਂ ਨਦੀ ਇਹ ਭਰ ਕੇ ਆਉਂਦੀ ਆ ਤਾਂ ਬੰਨ ਦੇ ਬਰਾਬਰ ਚੱਲਦੀ ਹੁੰਦੀ ਆ, ਤਾਂ ਤੁਸੀਂ ਦੇਖ ਲਓ ਉਰੇ ਆ ਕੇ ਤਾਂ ਬੰਨ ਬਿਲਕੁਲ ਖਤਮ ਹੀ ਹੋ ਚੁੱਕਿਆ। ਤਾਂ ਇਹ ਸਾਰਾ ਪਾਣੀ ਇਸ ਰਸਤੇ ਨੂੰ ਹੋ ਕੇ ਆਹ ਦੇਖੋ ਜੀ ਇੱਧਰ ਟੱਪਣਾ, ਇੱਧਰੋਂ ਭੈਣੀ ਨੂੰ ਵੀ ਨੁਕਸਾਨ ਕਰੂਗਾ, ਮਨਸੂਹੇ ਨੂੰ ਵੀ ਨੁਕਸਾਨ ਕਰੂਗਾ, ਮਾਲਾ ਝੱਲੀਆਂ ਨੂੰ ਵੀ ਨੁਕਸਾਨ ਕਰੂਗਾ। ਸੋ ਇਸ ਮੁੱਦੇ ਤੇ ਗੌਰ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਆਪਣੇ ਆਪਣੇ ਵਿਚਾਰ ਜ਼ਰੂਰ ਦਿਓ ਜੀ, ਤੇ ਇਸ ਗੱਲ ਤੇ ਵੀ ਪ੍ਰਸ਼ਾਸਨ ਜ਼ਰੂਰ ਗੌਰ ਕਰੇ। ਅਗਰ ਸਰਕਾਰ ਤੱਕ ਇਹ ਵੀਡੀਓ ਪਹੁੰਚਦੀ ਆ, ਭਗਵੰਤ ਮਾਨ ਸਾਹਿਬ ਤੱਕ ਇਹ ਵੀਡੀਓ ਪਹੁੰਚਦੀ ਆ, ਤਾਂ ਇਸ ਮਸਲੇ ਤੇ ਗੌਰ ਕੀਤੀ ਜਾਵੇ ਕਿ ਇਹ ਨਦੀ ਦੇ ਵਿੱਚੋਂ ਜਾਂ ਤਾਂ ਟਾਈਮ ਟੂ ਟਾਈਮ ਬਰਸਾਤਾਂ ਆਉਣ ਤੋਂ ਪਹਿਲਾਂ, ਮਹੀਨਾ ਪਹਿਲਾਂ, ਪੰਦਰਾਂ ਦਿਨ ਪਹਿਲਾਂ ਇਹਦੀ ਸਾਰੀ ਨਦੀ ਦੀ ਸਫਾਈ ਕੀਤੀ ਜਾਵੇ, ਨਹੀਂ ਫਿਰ ਤੁਸੀਂ ਇਹ ਨਦੀ ਦੇ ਵਿੱਚੋਂ ਕੋਈ ਪਰਚੀ ਲਾ ਦਿਓ, ਰੇਤਾ ਵੇਚਿਆ ਜਾਵੇ, ਜਿਹਦੇ ਨਾਲ ਸਰਕਾਰ ਦੇ ਖਜ਼ਾਨੇ ਵਿੱਚ ਵੀ ਆਮਦਨ ਆਵੇ ਤੇ ਲੋਕਾਂ ਨੂੰ ਵੀ ਫਾਇਦਾ ਹੋਵੇ। ਤੁਸੀਂ ਆਪਣਾ ਜੋ ਰੇਤੇ ਰੇਤੇ ਦਾ ਰੇਟ ਆ, ਹਜ਼ਾਰ ਰੁਪਇਆ ਫੁੱਟ, ਹਜ਼ਾਰ ਰੁਪਇਆ ਸੈਂਕੜਾ, ਅੱਠ ਸੌ ਰੁਪਇਆ ਸੈਂਕੜਾ ਜਾਂ ਪੰਜ ਸੌ ਜਾਂ ਦੋ ਹਜ਼ਾਰ ਸੈਂਕੜਾ, ਜੋ ਰੇਟ ਚੱਲਦਾ ਏ ਉਹ ਰੇਟ ਲਾ ਕੇ ਤੇ ਤੁਸੀਂ ਆਪਣੇ ਖਜ਼ਾਨੇ ਵੀ ਭਰੋ ਤੇ ਨਦੀ ਦਾ ਵੀ ਫਾਇਦਾ ਹੋਵੇ, ਨਦੀ ਡੂੰਘੀ ਹੋ ਜਾਊਗੀ ਤੇ ਨਦੀ ਦੀ ਸਫਾਈ ਵੀ ਹੋ ਜਾਊਗੀ ਤੇ ਜਿਹੜੇ ਇਹ ਹੜ੍ਹ ਆਉਣ ਦਾ ਖਤਰਾ ਏ ਉਹ ਘੱਟ ਜਾਊਗਾ, ਜਿਹੜਾ ਹੜ੍ਹ ਆਉਣ ਦਾ ਖਤਰਾ ਏ ਨਾ ਦੇ ਮਾਤਰ ਹੋ ਜਾਊਗਾ। ਸੋ ਕਿਉਂਕਿ ਇਹ ਨਦੀ ਪਹਿਲਾਂ ਵੀ ਨੁਕਸਾਨ ਕਰ ਚੁੱਕੀ ਆ। ਉਹ ਜਿਹੜੀ ਆਪਣਾ, ਅੱਛਾ ਅੰਕਲ ਜੀ, ਜਦ ਟੁੱਟੀ ਤੀ ਪਹਿਲਾਂ ਇਹ ਨਦੀ ਚੌਂਤੇ ਟੁੱਟੀ ਤੀ ਜੀ?
ਹਾਂ, ਚੌਂਤੀ।
ਇਹ ਕਿ- ਕਿੰਨੇ ਸਾਲ ਪਹਿਲਾਂ ਦੀ ਗੱਲ ਹੈ ਜੀ ਇਹ?
ਆ ਪਿਛਲੇ ਸਾਲੇ ਟੁੱਟੀ ਆ।
ਪਿਛਲੇ ਸਾਲ ਇਹ ਜੀ ਇਹ ਨਦੀ ਪਹਿਲਾਂ ਚੌਂਤੇ ਵੀ ਟੁੱਟੀ ਸੀ। ਉਸ ਵਕਤ ਵੀ ਇਹਨੇ ਬਹੁਤ ਸਾਰਾ ਨੁਕਸਾਨ ਫਸਲਾਂ ਦਾ ਵੀ, ਦਰਖਤਾਂ ਦਾ ਵੀ ਤੇ ਬਿਜਲੀ ਦਾ ਵੀ ਬਹੁਤ ਸਾਰਾ ਨੁਕਸਾਨ ਇਸ ਨਦੀ ਨੇ ਕਰ ਦਿੱਤਾ ਏ। ਸੋ ਬਾਕੀ ਇਹ ਮੇਰੀ ਵੀਡੀਓ ਨੂੰ ਪ੍ਰਸ਼ਾਸਨ ਤੱਕ ਪਹੁੰਚਾਉਣ 'ਚ ਮੇਰੀ ਮਦਦ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਤੋਂ ਆਹ ਜਿਹੜੇ ਆਪਣੇ ਲਾਗ ਪਾਸ ਪਿੰਡ ਆ, ਜਿੱਦਾਂ ਭੈਣੀ ਹੋ ਗਿਆ, ਚੌਂਤਾ ਹੋ ਗਿਆ, ਮਾਲਾ ਝੱਲੀਆਂ ਹੋ ਗਿਆ, ਇਹ ਉਹਨਾਂ ਪਿੰਡਾਂ ਦੇ ਵਸਨੀਕ ਆ ਜਿਨ੍ਹਾਂ ਨੂੰ ਇਸ ਨਦੀ ਦਾ ਸਭ ਨਾਲੋਂ ਜ਼ਿਆਦਾ ਖਤਰਾ ਏ। ਸੋ ਬਾਕੀ ਇਹਨਾਂ ਦੇ ਵਿਚਾਰ ਜਾਣਦੇ ਆ ਕਿ ਇਹਨਾਂ ਦੀ ਕਿਆ ਸੋਚ ਆ, ਇਹਨਾਂ ਦੇ ਅੰਦਰ ਕਿੰਨਾ ਕੁ ਡਰ ਹੈ ਇਸ ਨਦੀ ਦਾ, ਜਿਹੜੀ ਇਸ ਨਦੀ ਦੀ ਸਫਾਈ ਨਹੀਂ ਹੁੰਦੀ। ਅੱਛਾ ਅੰਕਲ ਜੀ, ਤੁਸੀਂ ਕ- ਕਿਆ ਚਾਹੁੰਦੇ ਆ ਸਰਕਾਰ ਤੋਂ, ਕਿਆ ਡਿਮਾਂਡ ਕਰਦੇ ਆ ਇਸ ਨਦੀ ਬਾਰੇ?
ਡਿਮਾਂਡ ਕਿਆ ਕਰਦੇ, ਨਦੀ ਦੀ ਸਫਾਈ ਨਹੀਂ ਹੁੰਦੀ ਕਦੇ।
ਹੁੰਦੀ ਨਹੀਂ ਜੀ ਸਫਾਈ? ਕਿੰਨੀ ਵਾਰ ਟੁੱਟ ਲਈ ਹੈ ਤੁਹਾਡੀ ਸੋਝੀ ਦੇ ਵਿੱਚ?
ਕਈ ਵਾਰੀ ਟੁੱਟ ਲਈ। ਆ ਕੇ ਆ ਕੇ ਖਰਚਾ ਨੁਕਸਾਨ ਬਹੁਤ ਹੁੰਦਾ ਜੀ।
ਕਿੰਨੇ ਕਿੰਨਾ ਕੁ ਨੁਕਸਾਨ ਕਰਤਾ ਇਹਨੇ? ਅੱਛਾ ਜੀ,
ਭਾਂਡਾ ਵੀ ਨਹੀਂ ਬਚਦਾ, ਕੌਲੀ ਵੀ ਨਹੀਂ ਬਚਦੀ ਪਾਣੀ ਪੀਣੇ ਨੂੰ।
ਇੰਨਾ ਨੁਕਸਾਨ ਕਰਦੀ ਆ।
ਇੰਨਾ ਨੁਕਸਾਨ ਕਰਦੀ ਹੈ ਜੀ ਇਹ।
ਫੇਰ ਵੀ ਕੋਈ ਇਹਦੀ ਹਰ ਸਾਲ ਜਿੱਦਾਂ ਹੋਣੀ ਚਾਹੀਦੀ ਆ।
ਕੋਈ ਕੋਈ ਸੁਣਾਈ ਨਹੀਂ ਜੀ ਕਰਦਾ।
ਅੱਛਾ ਜੀ,
ਵੋਟਾਂ ਦੇ ਟਾਈਮ ਬਥੇਰਾ ਕ- ਬਕਵਾਸ ਕਰਦੇ ਆ। ਅਸੀਂ ਟੁੱਟਦੀ ਕਿਉਂ ਜਾਂ ਮੂਹਰੇ ਸਫਾਈ ਨਹੀਂ ਜੀ ਹੋਣੀ, ਫਿਰ ਟੁੱਟਣਾ ਹੀ ਨੇ।
ਇਹ ਟੁੱਟਦੀ ਕਿਉਂ ਆ, ਉਹਦਾ ਕਾਰਨ ਕਿਆ ਹੈ ਟੁੱਟਣ ਦਾ? ਨੱਕੇ ਲੱਗ ਜਾਂਦੇ ਆ।
ਹਾਂ, ਨੱਕੇ ਲਾ ਜਾਂਦੇ ਆ ਜੀ। ਗਾਂ ਖੇਤ ਬਣਾਏ ਵੇ ਲੋਕਾਂ ਨੇ, ਵਿੱਚ ਗੰਨਾ ਬੀਜ ਦਿੰਦੇ ਆ, ਜਾਂ ਗ- ਗੰਨੇ ਨੂੰ ਡਾਫ ਲੱਗਦੀ ਆ।
ਅੱਛਾ ਜੀ, ਅੱਛਾ ਜੀ, ਹੂੰ,
ਗਾਂ ਦਰਿਆ ਚੱਲਦਾ, ਦਰਿਆ ਨੂੰ ਡਾਫ ਲੱਗਦੀ ਆ।
ਅੱਛਾ ਜੀ,
ਫਿਰ ਪ- ਪਾਣੀ ਤਾਂ ਪਿੰਡਾਂ 'ਚ ਨੂੰ ਹੀ ਪੈਣਾ ਇਹ।
ਹੂੰ, ਨੁਕਸਾਨ ਪਿੰਡਾਂ ਦਾ ਹੁੰਦਾ।
ਹਾਂ ਜੀ, ਹਾਂ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਮੇਰਾ ਸੁਰਤਾਂਪੁਰ ਆ ਜੀ।
ਇਹ ਸੁਰਤਾਪੁਰ ਤੋਂ ਆ।
ਹਾਂ
ਆ ਹੁਣ ਵੀ ਇੱਕ ਨਿਊਜ਼ ਚੱਲ ਰਹੀ ਸੀ, ਕਹਿੰਦੇ ਸੁਰਤਾਪੁਰ ਦੇ ਲੋਕ ਸਫਾਈ ਲੱਗੇ ਹੋਏ ਆ ਕਰਨ, ਬੂਟੀ ਬਹੁਤ ਆ ਗਈ।
ਹਾਂ, ਬੂਟੀ ਉਹ ਤਾਂ ਸਫਾਈ ਨਰੇਗਾ ਵਾਲੇ ਕਰਦੇ ਆ ਜੀ।
ਅੱਛਾ, ਨਰੇਗਾ ਵਾਲੇ ਲੱਗੇ ਹੋਏ ਆ ਕਰਨ।
ਨਰੇਗਾ ਮਹਿਕਮਾ ਕਰਦਾ, ਹਾਂ ਜੀ।
ਉਹ ਤਾਂ ਫਿਰ ਪੰਚਾਇਤ ਨੇ ਲਾਏ ਹੋਣੇ ਨਾ।
ਹਾਂ, ਪੰਚਾਇਤ ਨੇ ਲਾਏ ਵੇ ਆ।
ਉਹ ਪਿੰਡ ਨੂੰ ਖਤਰਾ ਹੈ, ਪੰਚਾਇਤ ਨੇ ਲਾਇਆ।
ਹਾਂ, ਖਤਰੇ ਕਰਕੇ ਲਾਏ ਵੇ ਆ ਜੀ ਉਹ।
ਪ੍ਰਸ਼ਾ ਪ੍ਰਸ਼ਾਸਨ ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਜਾਂ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਮੌਕੇ ਤੇ ਆਂਦਾ ਨਹੀਂ ਦੇਖਣ?
ਨਹੀਂ ਨਹੀਂ, ਕੋਈ ਨਹੀਂ ਆਉਂਦਾ ਦੇਖਣ ਉੱਥੇ।
ਆ ਹੁਣ ਬਰਸਾਤ ਸ਼ੁਰੂ ਹੋਈ ਆ, ਅੱਜ ਤੋਂ ਪੰਦਰਾਂ ਦਿਨ ਪਹਿਲਾਂ ਜਾਂ ਦਸ ਦਿਨ ਪਹਿਲਾਂ।
ਕੋਈ ਨਹੀਂ ਦੇਖਣ ਆਉਂਦਾ ਜੀ ਇੱਥੇ, ਕੋਈ ਨਹੀਂ ਦੇਖਣ ਆਉਂਦਾ।
ਅੱਛਾ ਜੀ, ਤੇ ਅੱਛਾ ਸਰ, ਸਤਿ ਸ੍ਰੀ ਅਕਾਲ ਜੀ।
ਹਾਂ।
ਅੱਛਾ, ਆਪਣਾ ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਝੱਲੀਆਂ ਜੀ।
ਚੱਲੀਆਂ ਜੀ।
ਹਾਂਜੀ।
ਅੱਛਾ, ਤੁਸੀਂ ਕਿਆ ਮ- ਪ੍ਰਸ਼ਾਸਨ ਤੋਂ ਮੰਗ ਕਰਦੇ ਆ ਇਸ ਨਦੀ ਬਾਰੇ ਚ?
ਮੈਂ ਕਿਹਾ ਸਫਾਈ ਹੋਣੀ ਚਾਹੀਦੀ ਆ, ਰਸਤਾ ਪਹਿਲਾਂ ਬੰਦ ਸਾਰਾ ਖੋਲ੍ਹਣਾ ਚਾਹੀਦਾ ਇਹ, ਸਫਾਈ ਪੂਰੀ ਚਾਹੀਦੀ ਆ।
ਅੱਛਾ ਜੀ, ਠੀਕ ਹੈ ਜੀ।
ਹੁਣ ਪਹਿਲਾਂ ਇੱਥੇ ਆ ਆਹ ਕਮਾਲਪੁਰ 'ਤੇ ਰਸਤਾ ਟੁੱਟਿਆ ਤਾਂ ਆ ਸਾਰਾ ਪਾਣੀ ਉੱਧਰ ਨੂੰ ਗਿਆ ਜਾਂ ਇੱਧਰ ਨੂੰ ਆਉਂਦਾ ਬਚ ਗਏ ਤੇ।
ਹਾਂਜੀ, ਉਹ ਤਾਂ ਨਹਿਰ ਨੇ ਬਚਾ ਲਿਆ ਚਾਰ ਜੀ, ਫੇਰ ਵੀ ਅੱਗੇ ਜਾ ਕੇ ਦਰਾਹਾ ਡੁੱਬ ਜਾਣਾ ਤਾਂ ਨਹੀਂ?
ਹਾਂਜੀ। ਹੁਣ ਵੀ ਖ ਹੁਣ ਵੀ ਹੁਣ ਵੀ ਸਾਨੂੰ ਖਤਰਾ ਆ ਜੀ।
ਹੁਣ ਵੀ ਖਤਰਾ ਜੀ, ਸਫਾਈ ਨਹੀਂ ਹੈਗੀ ਨਦੀ ਦੀ।
ਹਾਂਜੀ, ਸਫਾਈ ਹੈ ਨਹੀਂ।
ਅੱਜ ਵੀ ਕਹਿੰਦੇ ਉੱਪਰ ਤੇ ਬੂਟੀ ਬਹੁਤ ਆਈ ਆ।
ਹਾਂਜੀ।
ਅੱਛਾ, ਤੁਹਾਡੀ ਸੋਝੀ ਦੇ ਵਿੱਚ ਨਦੀ ਕਿੰਨੀ ਵਾਰ ਟੁੱਟ ਚੁੱਕੀ ਆ, ਕਿੰਨਾ ਕੁ ਨੁਕਸਾਨ ਕਰ ਚੁੱਕੀ ਆ?
ਇਹ ਟੁੱਟ ਚੱਲੀ ਹੈ ਜੀ, ਦੋ ਤਿੰਨ ਵਾਰੀ ਟੁੱਟ ਚੱਲੀ।
ਅੱਛਾ, ਦੋ ਦੋ ਤਿੰਨ ਵਾਰ ਟੁੱਟ ਗਈ ਆ।
ਹਾਂਜੀ।
ਤੇ ਹੁਣ ਤੁਸੀਂ ਸਰਕਾਰ ਤੋਂ ਕਿਆ ਡਿਮਾਂਡ ਕਰਦੇ ਆ ਕਿ ਜਾਂ ਤਾਂ ਇਸ ਨਦੀ ਦੇ ਵਿੱਚ ਰੇਤਾ ਖੋਲ੍ਹ ਦਿੱਤਾ ਜਾਵੇ, ਜਿਹਦੇ ਨਾਲ ਨਦੀ ਡੂੰਘੀ ਵੀ ਹੋਈ ਜਾਵੇ, ਸਫਾਈ ਵੀ ਹੋਈ ਜਾਵੇ, ਜਾਂ ਫਿਰ ਸਰਕਾਰ ਆਪਣੇ ਵੱਲ ਤੇ ਆਪਣੇ ਕੋਈ ਪ- ਵਰਕਰਾਂ ਨੂੰ, ਆਪਣੇ ਅ, ਜਿਹੜੇ ਉਹਨਾਂ ਦੇ ਸਫਾਈ ਕਰਮਚਾਰੀ ਹੁੰਦੇ ਆ, ਜਿਹੜੇ ਉਹਨਾਂ ਦੇ ਇਸ ਅ, ਵਨ ਵਿਭਾਗ ਦਾ ਜਿ- ਜਿਹੜਾ ਮਹਿਕਮਾ ਹੈ ਜਾਂ ਉਹਨੂੰ ਲਾਵੇ ਸਫਾਈ ਕਰਨ, ਹਨਾ?
ਹਾਂਜੀ। ਹਾਂਜੀ ਹਾਂਜੀ, ਉਹਨਾਂ ਨੂੰ ਚਾਹੀਦਾ ਜੀ ਕਰਨਾ, ਕਰਾਉਣਾ ਚਾਹੀਦਾ ਇਹ।
ਅੱਛਾ, ਇਹ ਜਦ ਬਰਸਾਤਾਂ ਆਉਂਦੀਆਂ ਤੁਹਾਡੇ ਦਿਲ ਵਿੱਚ ਕਿੰਨਾ ਕੁ ਡਰ ਹੁੰਦਾ ਨਦੀ ਦਾ?
ਡਰ ਹੁੰਦਾ ਹੈ, ਰਾਤ ਨੂੰ ਵੀ ਨਹੀਂ ਅਸੀਂ ਸੌਂਦੇ ਹੈਗੇ ਵੀ ਪਾਣੀ ਨਾ ਆ ਜਾਵੇ ਸਾਡੇ ਵੱਲ।
ਕਿਉਂਕਿ ਤੁਸੀਂ ਉਹ ਪਹਿਲਾਂ ਨੁਕਸਾਨ ਦੇਖ ਚੁੱਕੇ ਆ, ਹਨਾ?
ਹਾਂਜੀ।
ਤਾਂ ਦੇਖੋ ਦੋਸਤੋ, ਇਹ ਕਹਿੰਦੇ ਆ ਵੀ ਰਾਤ ਨੂੰ ਵੀ ਸਾਨੂੰ ਨੀਂਦ ਨਹੀਂ ਆਉਂਦੀ ਜਦੋਂ ਬਰਸਾਤਾਂ ਸ਼ੁਰੂ ਹੋ ਜਾਂਦੀਆਂ। ਇਸ ਨਦੀ ਦਾ ਜਿਹੜਾ ਡਰ ਆ, ਇੱਕ ਦਹਿਸ਼ਤ ਬਣੀ ਰਹਿੰਦੀ ਆ ਬਰਸਾਤਾਂ ਦੇ ਵਿੱਚ।
ਹੁਣ ਵੀ ਪਾਣੀ ਆਇਆ ਭਾਈ ਇਹਦੇ ਵਿੱਚ ਹੀ।
ਹਾਂ, ਹੁਣ ਪਾਣੀ ਫੁੱਲ ਆ, ਕਿਉਂਕਿ ਹਜੇ ਤਾਂ ਪਾਣੀ ਘੱਟ ਹੈ।
ਹਾਂਜੀ।
ਅਗਰ ਜਿਸ ਹਿਸਾਬ ਨਾਲ ਬਾਰਿਸ਼ ਹੋ ਰਹੀ ਹੈ, ਪਿੱਛੇ ਅਗਰ ਕੋਈ ਬੱਦਲ ਫਟ ਗਿਆ, ਫੇਰ ਤਾਂ ਹੜ੍ਹ ਆਉਣ ਦੇ ਪੂਰੀ ਪੂਰੀ ਸੰਭਾਵਨਾ।
ਜਿੱਦਾਂ ਹੁਣ ਪੂਰੀ ਚਾਣ। ਹਾਂਜੀ।
ਸੋ ਬਾਈ ਜੀ, ਤੁਸੀਂ ਹੁਣ ਆਪ ਦੇਖ ਲਓ, ਇਹ ਇਹ ਨਗਰ ਦੇ ਇਹ ਜਿਹੜੇ ਨਾਲ ਨਾਲ ਪਿੰਡ ਆ, ਇਹਨਾਂ ਪਿੰਡਾਂ ਦੇ ਨਿਵਾਸੀ ਆ ਜਿਨ੍ਹਾਂ ਦੇ ਅੰਦਰ ਡਰ ਦਾ ਮਾਹੌਲ, ਇੱਕ ਸਹਿਮ ਦਾ ਮਾਹੌਲ ਬਣਿਆ ਹੋਇਆ ਇਹ ਨਦੀ ਦੇ ਕਾਰਨ। ਸੋ ਪ੍ਰਸ਼ਾਸਨ ਨੂੰ ਇਸ ਨਦੀ ਤੇ ਧਿਆਨ ਦੇਣਾ ਚਾਹੀਦਾ। ਸੋ ਹੱਥ ਜੋੜ ਕੇ ਬੇਨਤੀ ਹੈ ਜੀ, ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਪ੍ਰਸ਼ਾਸਨ ਤੱਕ ਪਹੁੰਚਦੀ ਕਰ ਦਿਓ। ਧੰਨਵਾਦ।